ਕੀ ਭਾਰਤ ਹਿੰਦ ਮਹਾਸਾਗਰ ਦੇ ਵਿੱਚ ਇੱਕ ਜਾਸੂਸੀ ਸਟੇਸ਼ਨ ਤਿਆਰ ਕਰ ਰਿਹਾ ਹੈ? ਹੁਣ ਤੱਕ ਕੀ ਖੁਲਾਸੇ ਹੋਏ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਜੈਕਬ Jacob Evans ਉਹਨਾਂ ਦੀ ਕਲਮ ਹੈ ਬੀਬੀਸੀ ਤੋਂ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। ਹਿੰਦੀ ਹਿੰਦ ਮਹਾਸਾਗਰ ਦੇ ਇੱਕ ਛੋਟੇ ਜਿਹੇ ਟਾਪੂ ਐਗਾਲੇਗਾ ਦੇ ਰਹਿਣ ਵਾਲੇ ਅਰਨੋਲਡ ਪੋਲ ਕਦੇ ਵੀ ਆਪਣੇ ਟਾਪੂ ਨੂੰ ਛੱਡਣਾ ਨਹੀਂ ਚਾਹੁੰਦੇ ਸੀ, ਪਰ ਹੁਣ ਉਹਨਾਂ ਨੇ ਇਰਾਦਾ ਬਦਲ ਲਿਆ। ਇਸ ਸਾਲ ਆਪਣੇ ਘਰ ਅੰਦਰ ਫੌਜੀ ਦਖਲ ਨੂੰ ਨਾਖੁਸ਼ ਹੋ ਕੇ ਉਹ ਆਪਣੇ ਬੈਗ ਪੈਕ ਕਰ ਕੇ ਚਲੇ ਗਏ ਨੇ। ਐਗਾਲੇਗਾ ਟਾਪੂ ਦੇ ਉੱਤੇ ਹੁਣ ਤੱਕ ਸਿਰਫ ਸਾਢੇ ਤਿੰਨ ਸੌ ਲੋਕ ਰਹਿੰਦੇ ਸਨ, ਜੋ ਮੱਛੀ ਪਾਲਣ ਤੇ ਨਾਰੀਅਲ ਉਗਾਉਣ ਦਾ ਕੰਮ ਕਰਦੇ। ਐਗਾਲੇਗਾ ਤੇ ਬਾਕੀ ਦਾ ਭੋਜਨ ਸਾਲ ਦੇ ਵਿੱਚ ਚਾਰ ਵਾਰ ਦੱਖਣ ਵੱਲ ਇੱਕ ਹਜ਼ਾਰ ਇੱਕ ਸੌ ਕਿਲੋਮੀਟਰ ਯਾਨੀ ਕਿ ਛੇ ਸੌ ਅੱਸੀ ਮੀਲ ਦੂਰ ਜਿਹੜਾ ਹੈ ਮੌਰੀਸ਼ਸ ਦੀ ਰਾਜਧਾਨੀ ਤੋਂ ਸਮੁੰਦਰ ਜਹਾਜ਼ ਰਾਹੀਂ ਪਹੁੰਚਾਇਆ ਜਾਂਦਾ ਸੀ। ਇੱਥੇ ਛੋਟੇ ਹਵਾਈ ਜਿਹੜੇ ਨੇ ਰਨਵੇ ਦੀ ਵਰਤੋਂ ਐਮਰਜੈਂਸੀ ਸਿਹਤ ਸੇਵਾਵਾਂ ਨੂੰ ਛੱਡ ਕੇ ਘੱਟ ਹੀ ਕੀਤੀ ਜਾਂਦੀ ਸੀ। ਪਰ ਵੀਹ ਸੌ ਪੰਦਰਾਂ ਦੇ ਵਿੱਚ ਇੱਕ ਟਾਪੂ ਦੇਸ਼ ਮੌਰੀਸ਼ਸ, ਜਿਸ ਦਾ ਐਗਾਲੇਗਾ ਟਾਪੂ ਇੱਕ ਹਿੱਸਾ ਹੈ, ਉਹਨੇ ਇੱਕ ਸਮਝੌਤੇ ਦੇ ਉੱਤੇ ਦਸਤਖਤ ਜਿਹੜੇ ਕਰ ਦਿੱਤੇ ਤੇ ਇਸ ਦੇ ਨਾਲ ਭਾਰਤ ਨੂੰ ਇੱਕ ਵਿਸ਼ਾਲ ਤਿੰਨ ਹਜ਼ਾਰ ਮੀਟਰ ਜਿਹੜਾ ਹੈ ਰਨਵੇ ਅਤੇ ਉੱਥੇ ਇੱਕ ਵੱਡਾ ਨਵਾਂ ਜੇਟੀ ਬਣਾਉਣ ਦੇ ਲਈ ਆਗਿਆ ਦੇ ਦਿੱਤੀ ਗਈ, ਜੋ ਸਮੁੰਦਰੀ ਸੁਰੱਖਿਆ ਦੇ ਉੱਤੇ ਦੋਵਾਂ ਦੇਸ਼ਾਂ ਦੇ ਦਰਮਿਆਨ ਵੱਧ ਰਹੇ ਦੁਵੱਲੇ ਸੰਬੰਧਾਂ ਦੇ ਵਿੱਚ ਸਹਿਯੋਗ ਦਾ ਇੱਕ ਹਿੱਸਾ ਬਣੇਗਾ। ਹਾਲਾਂਕਿ ਕੁਝ ਐਗਾਲੇਗਾ ਵਾਸੀਆਂ ਨੂੰ ਡਰ ਵੀ ਹੈ ਕਿ ਉਹਨਾਂ ਦਾ ਟਾਪੂ ਜਿਹੜਾ ਪੂਰੀ ਤਰ੍ਹਾਂ ਫੌਜੀ ਢਾਂਚੇ ਦੇ ਵਿੱਚ ਬਦਲ ਸਕਦਾ ਹੈ। ਚੁਤਾਲੀ ਸਾਲਾਂ ਪੋਲੇ ਇੱਕ ਹੱਥੀਂ ਕੰਮ ਕਰਨ ਵਾਲੇ ਵਿਅਕਤੀ ਨੇ ਤੇ ਉਹ ਇੱਕ ਰੇਗੇ ਸੰਗੀਤਕਾਰ ਨੇ। ਉਹਨਾਂ ਨੇ ਇਸ ਪ੍ਰੋਜੈਕਟ ਦੇ ਵਿਰੁੱਧ ਦੇ ਵਿੱਚ ਇੱਕ ਮੁਹਿੰਮ ਦੀ ਅਗਵਾਈ ਕੀਤੀ ਹੈ। ਉਹ ਕਹਿੰਦੇ ਨੇ ਕਿ ਮੈਂ ਆਪਣੇ ਟਾਪੂ ਨੂੰ ਪਿਆਰ ਕਰਦਾ ਤੇ ਮੇਰਾ ਟਾਪੂ ਮੈਨੂੰ ਪਿਆਰ ਕਰਦਾ ਹੈ, ਪਰ ਜਦੋਂ ਇਸ ਦੇ ਅਸਲ ਕਹਾਣੀ ਬਾਰੇ ਖੁਲਾਸਾ ਕੀਤਾ ਗਿਆ ਤਾਂ ਮੈਨੂੰ ਪਤਾ ਸੀ ਕਿ ਮੈਨੂੰ ਇੱਥੋਂ ਚਲੇ ਜਾਣਾ ਚਾਹੀਦਾ ਹੈ। ਪੰਜ ਸਾਲਾਂ ਦੇ ਵਿੱਚ ਬਦਲ ਗਿਆ ਹੈ ਸਾਰਾ ਕੁਝ ਇੱਥੇ ਐਗਾਲੇਗਾ ਟਾਪੂ ਦੇ ਵਿੱਚ। ਦੱਖਣ ਪੱਛਮੀ ਹਿੰਦ ਮਹਾਸਾਗਰ ਦੇ ਵਿੱਚ ਐਗਾਲੇਗਾ ਪੱਚੀ ਵਰਗ ਕਿਲੋਮੀਟਰ ਦੇ ਵਿੱਚ ਦੋ ਛੋਟੇ ਟਾਪੂਆਂ ਦੇ ਵਿੱਚ ਫੈਲਿਆ ਹੋਇਆ। ਸਮੁੰਦਰੀ ਆਵਾਜਾਈ ਦੀ ਨਿਗਰਾਨੀ ਦੇ ਕਰਨ ਦੇ ਲਈ ਇਹ ਭਾਰਤ ਦੇ ਲਈ ਇੱਕ ਚੰਗਾ ਸਥਾਨ ਹੋਵੇਗਾ। ਇਸ ਸਾਲ ਜੁਲਾਈ ਦੇ ਵਿੱਚ ਲਈਆਂ ਗਈਆਂ ਤਸਵੀਰਾਂ ਦੱਸਦੀਆਂ ਨੇ ਕਿ ਇਹ ਵੀਹ ਸੌ ਉੱਨੀ ਦੀਆਂ ਸੈਟੇਲਾਈਟ ਤਸਵੀਰਾਂ ਦੇ ਨਾਲੋਂ ਕਿੰਨਾ ਬਦਲ ਗਿਆ। ਖਜੂਰ ਦੇ ਦਰੱਖਤਾਂ ਵਿਚਾਲੇ ਰਨਵੇ ਦੇ ਲਈ ਇੱਕ ਰਸਤਾ ਬਣਿਆ ਬਣਾਇਆ ਗਿਆ, ਜੋ ਉੱਤਰੀ ਟਾਪੂ ਦੇ ਨਾਲ ਲੱਗਦੇ ਦੋ ਮੁੱਖ ਪਿੰਡਾਂ ਉੱਤਰ ਦੇ ਵਿੱਚ ਲਾ ਫੋਰਚੇ ਅਤੇ ਦੱਖਣ ਦੇ ਵਿੱਚ ਵਿਗਟ ਸਿਨਕ ਦੇ ਵਿਚਕਾਰ ਫੈਲਿਆ ਹੋਇਆ।
ਸਮੇਂ ਦੇ ਨਾਲ ਬਦਲ ਗਿਆ ਸਾਰਾ ਕੁਝ ਇੱਥੇ ਐਗਾਲੇਗਾ ਦੇ ਵਿੱਚ। ਬਟਨ ਖਿੱਚ ਕੇ ਟਾਪੂ ਤੇ ਜਿਹੜਾ ਦੇਖਿਆ ਜਾ ਸਕਦਾ, ਗੂਗਲ ਜਿਹੜਾ ਆਪਣਾ ਮੈਪ ਹੈ ਉਹਦੇ ਉੱਤੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਜੇ ਜਦੋਂ ਇਹਨੂੰ ਸਰਚ ਕਰੋਗੇ, ਇੱਕ ਲੰਬੀ ਸ਼ੇਪ ਦਾ ਇਹ ਜਿਹੜਾ ਟਾਪੂ ਹੈ। ਆਸਟ੍ਰੇਲੀਅਨ ਨੈਸ਼ਨਲ ਯੂਨੀਵਰਸਿਟੀ ਦੇ ਪੀ ਐਚ ਡੀ ਵਿਦਵਾਨ ਸੈਮੂਅਲ ਬੈਸ਼ਫੀਲਡ ਦੇ ਅਨੁਸਾਰ ਦੋ ਸੱਠ ਮੀਟਰ ਚੌੜੀਆਂ ਇਮਾਰਤਾਂ ਨੂੰ ਇੱਕ ਟਾਰਮੈਕ ਐਪਰਨ ਐਪਰਨ ਤੇ ਬਣਾਇਆ ਦੇਖਿਆ ਜਾ ਸਕਦਾ ਹੈ, ਜਿਨ੍ਹਾਂ ਦੇ ਵਿੱਚੋਂ ਘੱਟੋ ਘੱਟ ਇੱਕ ਭਾਰਤੀ ਜਲ ਸੈਨਾ ਦੇ ਪੀ ਏਟ ਜਿਹੜਾ ਹੈ ਆਈ ਜਹਾਜ਼ ਨੂੰ ਖੜਾਉਣ ਦੇ ਲਈ ਥਾਂ ਹੋ ਸਕਦੀ ਹੈ। ਪੀ ਏਟ ਆਈ ਇੱਕ ਬੋਇੰਗ ਸੱਤ ਤਿੰਨ ਸੱਤ ਹੈ। ਇਸ ਨੂੰ ਪਣਡੁੱਬੀਆਂ ਦਾ ਸ਼ਿਕਾਰ ਕਰਨ ਅਤੇ ਸੰਭਾਵੀ ਤੌਰ ਦੇ ਉੱਤੇ ਉਹਨਾਂ ਦੇ ਉੱਤੇ ਹਮਲਾ ਕਰਨ ਅਤੇ ਸਮੁੰਦਰੀ ਸੰਚਾਰ ਦੀ ਨਿਗਰਾਨੀ ਕਰਨ ਦੇ ਲਈ ਸੋਧਿਆ ਗਿਆ ਹੈ। ਟਾਪੂ ਵਾਸੀਆਂ ਨੇ ਪਹਿਲਾਂ ਹੀ ਹਵਾਈ ਪੱਟੀ ਦੇ ਉੱਤੇ ਜਹਾਜ਼ ਦੀਆਂ ਤਸਵੀਰਾਂ ਖਿੱਚ ਲਈਆਂ ਨੇ। ਬੈਸ਼ਫੀਲਡ ਦੇ ਬੈਸ਼ਫੀਲਡ ਉੱਤਰ ਪੱਛਮ ਵੱਲ ਸਮੁੰਦਰ ਵਿੱਚ ਨਿਕਲਣ ਵਾਲੀ ਇੱਕ ਨਵੀਂ ਜੇਟੀ ਬਾਰੇ ਕਹਿੰਦੇ ਨੇ ਕਿ ਇਸ ਨੂੰ ਭਾਰਤੀ ਤੱਟ ਅਤੇ ਗਸ਼ਤ ਵਾਲੇ ਜਹਾਜ਼ਾਂ ਦੇ ਨਾਲ-ਨਾਲ ਐਗਾਲੇਗਾ ਨੂੰ ਸਪਲਾਈ ਲਿਆਉਣ ਵਾਲੇ ਜਹਾਜ਼ਾਂ ਦੇ ਦੁਆਰਾ ਵਰਤਿਆ ਜਾ ਸਕਦਾ ਹੈ। ਜਿਵੇਂ-ਜਿਵੇਂ ਨਵੀਆਂ ਉਪਗ੍ਰਹਿ ਤਸਵੀਰਾਂ ਉਪਲਬਧ ਹੋਣਗੀਆਂ, ਅਸੀਂ ਹਿੰਦ ਮਹਾਸਾਗਰ ਦੇ ਵਿੱਚ ਐਗਾਲੇਗਾ ਦੀ ਭੂਮਿਕਾ ਨੂੰ ਚੰਗੀ ਤਰ੍ਹਾਂ ਸਮਝ ਸਕਾਂਗੇ। International Institute for Strategic Studies ਨੇ ਇਸ ਨੂੰ ਸਹੂਲਤ ਨੂੰ ਇੱਕ ਨਿਗਰਾਨੀ ਸਟੇਸ਼ਨ ਦੇ ਰੂਪ ਦੇ ਵਿੱਚ ਦਰਸਾਇਆ। ਇਹ ਵੀ ਕਿਹਾ ਗਿਆ ਕਿ ਇਸ ਦੇ ਵਿੱਚ ਭਾਰਤੀ ਉਪਕਰਨਾਂ ਦੇ ਸਮਾਨ ਤੱਟਵਰਤੀ ਰਡਾਰ ਨਿਗਰਾਨੀ ਪ੍ਰਣਾਲੀ ਸ਼ਾਮਲ ਹੋਣ ਦੀ ਸੰਭਾਵਨਾ ਵੀ ਹੈ। ਭਾਰਤ ਅਤੇ ਮੌਰੀਸ਼ੀਅਸ ਸਰਕਾਰ ਨਹੀਂ ਦੇ ਰਹੀ ਹੈ ਜਵਾਬ ਇਹਦੇ ਬਾਰੇ। ਭਾਰਤ ਸਰਕਾਰ ਨੇ ਐਗਾਲੇਗਾ ਦੇ ਬਾਰੇ ਸਵਾਲਾਂ ਦੇ ਸਵਾਲਾਂ ਦੇ ਜਿਹੜਾ ਜਵਾਬ ਦੇਣ ਤੋਂ ਇਨਕਾਰ ਕਰਤਾ। ਬੀਬੀਸੀ ਨੂੰ ਪਹਿਲਾਂ ਦਿੱਤੇ ਬਿਆਨਾਂ ਦਾ ਹਵਾਲਾ ਦਿੱਤਾ ਗਿਆ। ਇਹਨਾਂ ਦੇ ਵਿੱਚੋਂ ਇੱਕ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ ਕਿਹਾ ਕਿ ਭਾਰਤ ਅਤੇ ਮੌਰੀਸ਼ੀਅਸ ਮੌਰੀਸ਼ੀਅਸ ਸਮੁੰਦਰੀ ਸੁਰੱਖਿਆ ਦੇ ਵਿੱਚ ਕੁਦਰਤੀ ਭਾਈਵਾਲ ਨੇ, ਜੋ ਹਿੰਦ ਮਹਾਸਾਗਰ ਖੇਤਰ ਦੇ ਵਿੱਚ ਰਵਾਇਤੀ ਤੇ ਗੈਰ ਰਵਾਇਤੀ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਨੇ। ਉੱਨੀ ਸੌ ਸੱਤਰ ਦੇ ਦਹਾਕੇ ਤੋਂ ਦੋਵਾਂ ਦੇਸ਼ਾਂ ਵਿਚਕਾਰ ਗੂੜ੍ਹੇ ਰੱਖਿਆ ਸੰਬੰਧ ਰਹੇ ਨੇ। ਦੇਸ਼ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ, ਇਸ ਦੇ ਤੱਟ ਰੱਖਿਅਕ ਮੁਖੀ ਤੇ ਪੁਲਿਸ ਹੈਲੀਕਾਪਟਰ ਸਕੁਐਡਰਨ ਦੇ ਮੁਖੀ ਸਾਰੇ ਭਾਰਤੀ ਨਾਗਰਿਕ ਨੇ ਤੇ ਭਾਰਤ ਦੀ ਬਾਹਰੀ ਖੂਫੀਆ ਏਜੰਸੀ, ਜਲ ਸੈਨਾ ਅਤੇ ਹਵਾਈ ਸੈਨਾ ਦੇ ਅਧਿਕਾਰੀ ਵੀ ਨੇ। ਕਿੰਗਜ਼ ਕਾਲਜ ਲੰਡਨ ਦੇ ਇੰਡੀਆ ਇੰਸਟੀਚਿਊਟ ਦੇ ਪ੍ਰੋਫੈਸਰ ਹਰਸ਼ ਪੰਤ ਦਾ ਕਹਿਣਾ ਕਿ ਦੋਵੇਂ ਧਿਰਾਂ ਚਾਹੁੰਦੀਆਂ ਨੇ ਕਿ ਇਸ ਸਹੂਲਤ ਨੂੰ ਕਿਸੇ ਵੀ ਸਪਸ਼ਟ ਫੌਜੀ ਵਰਤੋਂ ਦੇ ਨਾਲੋਂ ਸਮਰੱਥਾ ਨਿਰਮਾਣ ਦੇ ਲਈ ਵਧੇਰੇ ਦੇਖਿਆ ਜਾਣਾ ਚਾਹੀਦਾ ਹੈ। ਹਾਲਾਂਕਿ ਇਹ ਲੁਕਿਆ ਨਹੀਂ ਹੈ ਕਿ ਭਾਰਤ ਤੇ ਇਸ ਦੇ ਪੱਛਮੀ ਸਹਿਯੋਗੀ ਹਿੰਦ ਮਹਾਸਾਗਰ ਦੇ ਵਿੱਚ ਚੀਨ ਦੀ ਵੱਧਦੀ ਮੌਜੂਦਗੀ ਤੋਂ ਚਿੰਤਤ ਨੇ।
ਟਾਪੂ ਵਾਸੀਆਂ ਨੂੰ ਘਰ ਉੱਜੜਨ ਦਾ ਡਰ ਵੀ ਹੈ। ਹਾਲਾਂਕਿ ਕਿਸੇ ਵੀ ਵੱਡੇ ਦੇਸ਼ ਦੇ ਦੁਆਰਾ ਕਿਸੇ ਛੋਟੇ ਸਹਿਯੋਗੀ ਦੇ ਖੇਤਰ 'ਚ ਇੱਕ ਫੌਜੀ ਚੌਂਕੀ ਸਥਾਪਿਤ ਕਰਨਾ ਅਸਧਾਰਨ ਗੱਲ ਨਹੀਂ ਹੈ, ਪਰ ਐਗਾਲੇਗਾ ਦੇ ਨਿਰਮਾਣ ਕਾਰਜ ਨੇ ਕੁਝ ਟਾਪੂ ਵਾਸੀਆਂ ਨੂੰ ਚਿੰਤਾ ਦੇ ਵਿੱਚ ਜ਼ਰੂਰ ਪਾ ਦਿੱਤਾ ਹੈ। ਟਾਪੂ ਵਾਸੀਆਂ ਦਾ ਕਹਿਣਾ ਹੈ ਕਿ ਟਾਪੂ ਦੇ ਕੁਝ ਖਜੂਰਾਂ ਦੇ ਰੁੱਖਾਂ ਦੇ ਨਾਲ ਘਿਰੇ ਸਫੈਦ ਰੇਤ ਵਾਲੇ ਸਮੁੰਦਰ ਤੱਟਾਂ ਤੇ ਸਮੇਤ ਬਹੁਤ ਸਾਰੇ ਖੇਤਰਾਂ ਨੂੰ ਪਹਿਲਾਂ ਹੀ ਘੇਰ ਲਿਆ ਗਿਆ। ਇਹ ਅਫਵਾਹਾਂ ਵੀ ਲਗਾਤਾਰ ਫੈਲ ਰਹੀਆਂ ਨੇ ਕਿ ਲਾ ਫੋਰਚੇ ਪਿੰਡ ਨੂੰ ਅਤੇ ਉਸਦੇ ਆਲੇ ਦੁਆਲੇ ਦੇ ਹਿੱਸੇ ਨੂੰ ਭਾਰਤੀ ਬੁਨਿਆਦੀ ਢਾਂਚੇ ਦੇ ਦੁਆਰਾ ਨਿਗਲ ਲਿਆ ਜਾਵੇਗਾ ਤੇ ਉੱਥੇ ਰਹਿਣ ਵਾਲੇ ਦਸ ਪਰਿਵਾਰਾਂ ਨੂੰ ਜ਼ਬਰਦਸਤੀ ਬਾਹਰ ਕੱਢ ਦਿੱਤਾ ਜਾਵੇਗਾ। ਐਗਾਲੇਗਾ ਦੀ ਐਸੋਸੀਏਸ਼ਨ ਆਫ ਫਰੈਂਡਜ਼ ਦੇ ਪ੍ਰਧਾਨ ਲਾਵਲ ਸੁਪਰਾਮਨੀਅਮ ਕਹਿੰਦੇ ਨੇ ਕਿ ਇਹ ਭਾਰਤੀ ਭਾਰਤੀਆਂ ਦੇ ਲਈ ਹੋਵੇਗਾ ਤੇ ਪੂਰੀ ਤਰ੍ਹਾਂ ਪਾਬੰਦੀਸ਼ੁਦਾ ਖੇਤਰ ਬਣ ਜਾਵੇਗਾ, ਕੋਈ ਉੱਥੇ ਪੈਰ ਤੱਕ ਨਹੀਂ ਰੱਖ ਸਕੇਗਾ। ਉਹਨਾਂ ਨੂੰ ਡਰ ਹੈ ਕਿ ਐਗਾਲੇਗਾ ਚਾਗੋਸ ਟਾਪੂਆਂ ਦੀ ਕਹਾਣੀ ਬਣ ਜਾਵੇਗੀ। ਅਜਿਹੀ ਚਿੰਤਾ ਛੱਬੀ ਸਾਲਾਂ ਬਿਲੀ ਹੈਨਰੀ ਨੇ ਵੀ ਜਤਾਈ ਹੈ, ਜੋ ਕਿ ਇੱਕ ਚਾਂਗਸ ਚਾਗੋਸ ਟਾਪੂਆਂ ਤੋਂ ਕੱਢੀ ਗਈ ਇੱਕ ਔਰਤ ਦਾ ਪੁੱਤਰ ਹੈ। ਉੱਥੋਂ ਦੀ ਜਿਹੜੀ ਹੈ ਮਾਂ ਕੱਢ ਦਿੱਤੀ ਗਈ ਸੀ। ਉਹ ਹੁਣ ਐਗਾਲੇਗਾ ਦੇ ਵਿੱਚ ਰਹਿੰਦਾ ਹੈ। ਹੈਨਰੀ ਕਹਿੰਦੇ ਨੇ ਕਿ ਮੇਰੀ ਮਾਂ ਨੇ ਆਪਣਾ ਟਾਪੂ ਖੋ ਦਿੱਤਾ, ਮੇਰੇ ਪਿਤਾ ਹੁਣ ਅਗਲੇ ਹੋਣਗੇ। ਐਗਾਲੇਗਾ ਦੇ ਬਹੁਤ ਸਾਰੇ ਵਸਨੀਕ ਅਜਿਹੇ ਪਰਿਵਾਰਾਂ ਦੇ ਵਿੱਚੋਂ ਨੇ ਜੋ ਦੋ ਹਜ਼ਾਰ ਕਿਲੋਮੀਟਰ ਦੂਰ ਪੂਰਬ ਵੱਲ ਸਥਿਤ ਚਾਗੋਸ ਟਾਪੂਆਂ ਤੋਂ ਜਿਹੜਾ ਬੇਦਖਲ ਕੀਤੇ ਗਏ ਨੇ। ਉਸ ਇਲਾਕੇ ਨੂੰ ਯੂਕੇ ਸਰਕਾਰ ਨੇ ਉੱਨੀ ਸੌ ਪੈਂਹਠ ਦੇ ਵਿੱਚ ਬ੍ਰਿਟਿਸ਼ ਖੇਤਰ ਐਲਾਨ ਦਿੱਤਾ ਸੀ ਤੇ ਅਮਰੀਕਾ ਨੂੰ ਸਭ ਤੋਂ ਵੱਡੇ ਟਾਪੂ ਡਿਏਗੋ ਗਾਰਸੀਆ ਦੇ ਤੇ ਇੱਕ ਸੰਚਾਰ ਸਟੇਸ਼ਨ ਬਣਾਉਣ ਦੇ ਲਈ ਇਜਾਜ਼ਤ ਦਿੱਤੀ। ਇਹ ਹੌਲੀ-ਹੌਲੀ ਇੱਕ ਪੂਰੀ ਤਰ੍ਹਾਂ ਵਿਕਸਿਤ ਫੌਜੀ ਅੱਡਾ ਬਣ ਗਿਆ। ਬਿਲੀ ਹੈਨਰੀ ਨੂੰ ਡਰ ਹੈ ਕਿ ਸਰਕਾਰ, ਜੋ ਐਗਾਲੇਗਾ ਦੀ ਸਾਰੀ ਜ਼ਮੀਨ ਦੀ ਮਾਲਕ ਹੈ, ਉੱਥੋਂ ਦੇ ਹਾਲਾਤਾਂ ਨੂੰ ਇੰਨੇ ਤਰਸਯੋਗ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਹਰ ਕੋਈ ਉੱਥੋਂ ਛੱਡ ਕੇ ਚਲਿਆ ਜਾਵੇ। ਉਸਨੇ ਸਿਹਤ ਸੰਭਾਲ ਅਤੇ ਸਿੱਖਿਆ ਦੇ ਨਾਲ ਜੁੜੀਆਂ ਸਮੱਸਿਆਵਾਂ, ਸਥਾਨਕ ਆਰਥਿਕਤਾ ਦੇ ਵਿੱਚ ਸੀਮਤ ਨਿਵੇਸ਼, ਰੋਜ਼ਗਾਰ ਦੇ ਮੌਕਿਆਂ ਦੀ ਘਾਟ ਤੇ ਸਥਾਨਕ ਲੋਕਾਂ ਦੇ ਦੁਆਰਾ ਆਪਣੇ ਕਾਰੋਬਾਰ ਖੋਲ੍ਹਣ ਤੇ ਪਾਬੰਦੀ ਵੱਲ ਵੀ ਇਸ਼ਾਰਾ ਕਰ ਦਿੱਤਾ ਹੈ। ਮੌਰੀਸ਼ੀਅਸ ਸਰਕਾਰ ਦੇ ਬੁਲਾਰੇ ਨੇ ਦੱਸਿਆ ਬੀਬੀਸੀ ਨੂੰ ਕਿ ਕਿਸੇ ਵੀ ਵਿਅਕਤੀ ਨੂੰ ਟਾਪੂ ਛੱਡਣ ਦੇ ਲਈ ਨਹੀਂ ਕਿਹਾ ਜਾਵੇਗਾ। ਸਥਾਨਕ ਲੋਕਾਂ ਨੂੰ ਸਿਰਫ ਹਵਾਈ ਅੱਡੇ ਅਤੇ ਬੰਦਰਗਾਹ ਦੇ ਵਿੱਚ ਦਾਖਲ ਹੋਣ ਤੋਂ ਰੋਕਿਆ ਜਾਏਗਾ। ਉਹਨਾਂ ਨੇ ਕਿਹਾ ਕਿ ਉਹਨਾਂ ਸਹੂਲਤਾਂ ਦੇ ਨਾਲ ਦੇਸ਼ ਨੂੰ ਸਮੁੰਦਰੀ ਡਾਕੂਆਂ, ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਗੈਰ ਨਿਯੰਤਰਣ ਮੱਛੀ ਫੜਨ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਮਿਲੇਗੀ। ਮੌਰੀਸ਼ੀਅਸ ਨੇ ਐਗਾਲੇਗਾ ਦੇ ਵਿੱਚ ਕੋਈ ਸੈਨਾ ਅੱਡਾ ਹੋਣ ਤੋਂ ਵੀ ਇਨਕਾਰ ਕੀਤਾ ਤੇ ਕਿਹਾ ਕਿ ਰਾਸ਼ਟਰੀ ਪੁਲਿਸ ਦਾ ਇੱਥੇ ਪੂਰਾ ਕੰਟਰੋਲ ਹੈ।
ਇਹ ਮੰਨਿਆ ਗਿਆ ਕਿ ਭਾਰਤ ਨਵੀਆਂ ਸਹੂਲਤਾਂ ਦੇ ਰੱਖ ਰਖਾਅ ਅਤੇ ਸੰਚਾਲਨ ਦੇ ਵਿੱਚ ਸਹਾਇਤਾ ਕਰੇਗਾ, ਜੋ ਕਿ ਭਾਰਤੀ ਖਰਚੇ ਦੇ ਉੱਤੇ ਬਣਾਈਆਂ ਗਈਆਂ ਸਨ। ਮੌਰੀਸ਼ੀਅਸ ਅਤੇ ਭਾਰਤ ਸਰਕਾਰਾਂ ਦਾ ਕਹਿਣਾ ਹੈ ਕਿ ਸਮੁੰਦਰੀ ਅਤੇ ਹਵਾਈ ਆਵਾਜਾਈ 'ਚ ਸੁਧਾਰ ਟਾਪੂ ਦੀ ਵਾਸੀਆਂ ਨੂੰ ਲਾਭ ਪਹੁੰਚਾਉਣ ਤੇ ਉਹਨਾਂ ਨੂੰ ਗਰੀਬੀ ਤੋਂ ਬਾਹਰ ਕੱਢਣ ਦੇ ਵਿੱਚ ਮਦਦ ਕਰਨ ਦੇ ਲਈ ਤਿਆਰ ਕੀਤੇ ਗਏ ਸਨ, ਪਰ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਅਜਿਹਾ ਨਹੀਂ ਹੋਇਆ। ਹਰ ਸਾਲ ਮੌਰੀਸ਼ੀਅਸ ਦੇ ਮੁੱਖ ਟਾਪੂ ਦੇ ਲਈ ਅਜੇ ਵੀ ਸਿਰਫ ਚਾਰ ਕਿਸ਼ਤੀਆਂ ਨੇ ਤੇ ਕੋਈ ਯਾਤਰੀ ਉਡਾਨਾਂ ਨਹੀਂ ਨੇ। ਹਸਪਤਾਲਾਂ ਦੇ ਵਿੱਚ ਜਾਣ ਤੇ ਵੀ ਲੱਗ ਗਈ ਪਾਬੰਦੀ। ਐਗਾਲੇਗਾ ਵਾਸੀਆਂ ਦਾ ਕਹਿਣਾ ਕਿ ਉਹਨਾਂ ਨੂੰ ਭਾਰਤ ਵੱਲੋਂ ਬਣਾਏ ਗਏ ਇੱਕ ਨਵੇਂ ਹਸਪਤਾਲ ਦੇ ਵਿੱਚ ਦਾਖਲ ਹੋਣ ਤੋਂ ਰੋਕਿਆ ਗਿਆ, ਜਦੋਂ ਕਿ ਮੌਰੀਸ਼ੀਅਸ ਸਰਕਾਰ ਦੇ ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਇਸ ਦੇ ਆਪਰੇਸ਼ਨ ਥੀਏਟਰਾਂ, ਐਕਸ-ਰੇ ਮਸ਼ੀਨਾਂ ਤੇ ਦੰਦਾਂ ਦੇ ਉਪਕਰਨਾਂ ਦੀ ਕਾਫੀ ਤਾਰੀਫ ਕੀਤੀ ਸੀ। ਬਿਲੀ ਹੈਨਰੀ ਦਾ ਕਹਿਣਾ ਹੈ ਕਿ ਖਾਣਾ ਪਕਾਉਣ ਵੇਲੇ ਤੇਲ ਦੇ ਵਿੱਚ ਝੁਲਸੇ ਗਏ ਇੱਕ ਪੀੜਤ ਲੜਕੇ ਨੂੰ ਅਕਤੂਬਰ ਦੇ ਵਿੱਚ ਹਸਪਤਾਲ ਦੇ ਅੰਦਰ ਦਾਖਲ ਹੋਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ, ਜਦਕਿ ਉਸ ਦਾ ਉੱਤਰੀ ਟਾਪੂ ਦੇ ਸਿਹਤ ਕੇਂਦਰ ਦੇ ਵਿੱਚ ਇਲਾਜ ਹੋਣ ਦੀ ਸਖਤ ਲੋੜ ਸੀ। ਉਹ ਕਹਿੰਦੇ ਨੇ ਕਿ ਇਹ ਸਿਰਫ ਭਾਰਤੀਆਂ ਦੇ ਲਈ ਹੈ। ਜ਼ਖਮੀ ਲੜਕੇ ਅਤੇ ਉਸ ਦੇ ਮਾਤਾ-ਪਿਤਾ ਨੂੰ ਇੱਥੋਂ ਦੀ ਬਜਾਏ ਮੌਰੀਸ਼ੀਅਸ ਦੇ ਮੁੱਖ ਟਾਪੂ ਦੇ ਉੱਤੇ ਲਿਜਾਇਆ ਗਿਆ ਤੇ ਲਾਵਲ ਸੁਪਰਾਮਨੀਅਮ ਦਾ ਕਹਿਣਾ ਕਿ ਪੀੜਤ ਲੜਕਾ ਅਜੇ ਵੀ ਉੱਥੇ ਹਸਪਤਾਲ ਦੇ ਵਿੱਚ ਹੀ ਹੈ, ਜਦੋਂ ਤੱਕ ਅਗਲੀ ਕਿਸ਼ਤੀ ਐਗਾਲੇਗਾ ਦੇ ਲਈ ਰਵਾਨਾ ਨਹੀਂ ਹੋ ਜਾਂਦੀ, ਉਦੋਂ ਤੱਕ ਪਰਿਵਾਰ ਮੁੱਖ ਟਾਪੂ ਦੇ ਉੱਤੇ ਹੀ ਰਹੇਗਾ। ਜਦੋਂ ਮੌਰੀਸ਼ੀਅਸ ਸਰਕਾਰ ਤੋਂ ਜ਼ਖਮੀ ਲੜਕੇ ਦੀ ਹਾਲ ਹਾਲਾਤਾਂ ਬਾਰੇ ਪੁੱਛਿਆ ਗਿਆ ਤੇ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਭਾਰਤ ਸਰਕਾਰ ਨੇ ਟਿੱਪਣੀ ਕਰਨ ਤੋਂ ਇਨਕਾਰ ਕਰਤਾ। ਮੌਰੀਸ਼ੀਅਸ ਦੇ ਪ੍ਰਧਾਨ ਮੰਤਰੀ ਨੇ ਸੰਸਦ ਦੇ ਵਿੱਚ ਕੀ ਕਿਹਾ ਇਹਦੇ ਬਾਰੇ? ਉਹ ਕਹਿੰਦੇ ਨੇ ਆਖਰ ਦੇ ਵਿੱਚ ਕਿ ਮੌਰੀਸ਼ੀਅਸ ਦੀ ਸੰਸਦ ਦੇ ਵਿੱਚ ਹਾਲ ਹੀ 'ਚ ਦਿੱਤੇ ਗਏ ਇੱਕ ਭਾਸ਼ਣ ਦੇ ਦੌਰਾਨ ਪ੍ਰਧਾਨ ਮੰਤਰੀ ਪ੍ਰਵਿੰਦ ਜਗਨਨਾਥ ਨੇ ਕਿਹਾ ਕਿ ਐਗਾਲੇਗਾ ਦਾ ਸਮਾਜਿਕ ਆਰਥਿਕ ਵਿਕਾਸ ਉਹਨਾਂ ਦੀ ਸਰਕਾਰ ਦੇ ਏਜੰਡੇ ਦੇ ਵਿੱਚ ਪਹਿਲਾਂ ਨਾਲੋਂ ਵੱਧ ਮਹੱਤਵਪੂਰਨ ਹੈ। ਉਹਨਾਂ ਨੇ ਕਿਹਾ ਕਿ ਟਾਪੂ ਦੇ ਵਸਨੀਕਾਂ ਦੇ ਲਈ ਸਿਹਤ ਅਤੇ ਸਿੱਖਿਆ, ਆਵਾਜਾਈ ਸਾਧਨ, ਮਨੋਰੰਜਨ ਸਹੂਲਤਾਂ ਦੇ ਵਿੱਚ ਸੁਧਾਰ ਕਰਨਾ ਅਤੇ ਮੱਛੀ ਪਾਲਣ ਦੇ ਖੇਤਰ ਨੂੰ ਵਿਕਸਿਤ ਕਰਨ ਤੇ ਨਾਰੀਅਲ ਦੇ ਉਪ ਉਤਪਾਦ ਬਣਾਉਣ ਦੇ ਲਈ ਇੱਕ ਮਾਸਟਰ ਪਲਾਨ ਤਿਆਰ ਕੀਤਾ ਗਿਆ। ਪਰ ਨਾ ਤਾਂ ਭਾਰਤ ਅਤੇ ਨਾ ਹੀ ਮੌਰੀਸ਼ੀਅਸ ਨੇ ਵੀਹ ਸੌ ਪੰਦਰਾਂ ਦੇ ਸਮਝੌਤੇ ਬਾਰੇ ਵੇਰਵੇ ਪ੍ਰਕਾਸ਼ਿਤ ਕੀਤੇ ਨੇ। ਇਸ ਦੇ ਲਈ ਭਵਿੱਖ ਦੇ ਲਈ ਉਹਨਾਂ ਦੀਆਂ ਯੋਜਨਾਵਾਂ ਕੀ ਨੇ, ਇਸ ਦੇ ਬਾਰੇ ਕੁਝ ਵੀ ਅਜੇ ਕਿਹਾ ਨਹੀਂ ਜਾ ਸਕਦਾ। ਲਓ ਜੀ ਦੋਸਤੋ, ਇਹ ਨੇ ਜੀ ਜਿਵੇਂ ਫਸਟ ਨੇਸ਼ਨ ਦੇ ਲੋਕ ਨੇ ਉੱਦਾਂ ਹੀ ਉੱਥੇ ਜਾ ਕੇ ਜਿੱਦਾਂ ਕਬਜ਼ੇ ਕੀਤੇ ਗਏ ਤੇ ਉਹ ਅੱਜ ਜਿਹੜੇ ਬੇਘਰੇ ਤੇ ਆਪਣੇ ਸਾਰੀਆਂ ਚੀਜ਼ਾਂ ਤੋਂ ਵਾਂਝੇ ਆ। ਤੇ ਇਸੇ ਤਰ੍ਹਾਂ ਹੀ ਜਿਹੜੇ ਹੁਣ ਨਵੇਂ-ਨਵੇਂ ਟਾਪੂ ਜ਼ਮੀਨਾਂ ਤੇ ਜਦੋਂ ਗੱਲ ਆਉਂਦੀ ਹੈ ਆਪਣੇ ਨੋਰਡਿਕ ਮੁਲਕਾਂ ਦੀ ਵੀ, ਇੱਥੇ ਵੀ ਜਿਹੜੀਆਂ ਮਾਰਾਂ ਧਾੜਾਂ ਇੱਦਾਂ ਹੀ ਹੋਈਆਂ। ਉਦੋਂ ਲੁੱਟਾਂ ਖੋਹਾਂ ਦਾ ਸਮਾਂ ਸੀ ਤੇ ਕਿਸ਼ਤੀਆਂ ਦੇ ਰਾਹੀਂ ਜਾ ਕੇ ਉੱਥੇ ਹਮਲਾ ਧਾਵਾ ਬੋਲਿਆ ਜਾਂਦਾ ਸੀ ਤੇ ਜ਼ਮੀਨ ਜੋਰੂ ਸਾਰਾ ਕੁਝ ਲੁੱਟਿਆ ਜਾਂਦਾ ਸੀ, ਧਨ ਦੌਲਤ ਸਭ ਕੁਝ ਤੇ ਮਾਰ ਮੁਕਾ ਦਿੱਤਾ ਜਾਂਦਾ ਸੀ ਤੇ ਉਹਨਾਂ ਨੂੰ ਬੰਦੀ ਬਣਾ ਕੇ ਉਹਨਾਂ ਤੋਂ ਕੰਮ ਕਰਾਇਆ ਜਾਂਦਾ ਸੀ ਉਹਨਾਂ ਦੀ ਧਰਤੀ ਦੇ ਉੱਤੇ ਹੀ, ਤੇ ਮਜਬੂਰ ਕਰ ਦਿੱਤਾ ਜਾਂਦਾ ਹੈ, ਜਿੱਦਾਂ ਉਹ ਰਹਿਣਾ ਚਾਹੁੰਦੇ ਨੇ ਉੱਦਾਂ ਰਹਿ ਨਹੀਂ ਸਕਦੇ। ਤੇ।